ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਰਾਮ ਰਾਮ ਸਾਰੇ ਭਾਰਤ ਵਾਸੀਆਂ ਨੂੰ, ਜੈ ਮਸੀਹ ਕੀ, ਹਾਲੇਲੂਇਆ, ਨਾਰੇ ਤਕਬੀਰ, ਅੱਲਾਹੂ ਅਕਬਰ, ਨਮੋ ਬੁੱਧਾ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮੇਰੇ ਭਾਰਤ ਵਾਸੀ ਭੈਣ ਭਰਾਓ, ਤੁਸੀਂ ਮੇਰੇ ਆਪਣੇ ਤੇ ਮੈਂ ਤੁਹਾਡਾ ਆਪਣਾ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ ਲੁਧਿਆਣੇ ਤੋਂ ਸਵਾਗਤ ਕਰਦਾ ਹਾਂ। ਮਜਲੂਮਾਂ ਮਜ਼ਦੂਰਾਂ ਦੀ ਆਵਾਜ਼ ਬੁਲੰਦ ਕਰਨ ਵਾਲੇ ਤੁਹਾਡੇ ਆਪਣੇ ਇਸ YouTube channel doctor Gurinder Singh Rangreta ਦੇ ਉੱਤੇ ਅੱਜ ਦਾ ਵੀਡੀਓ ਲੈ ਕੇ ਆਪ ਜੀ ਦੀ ਕਚਹਿਰੀ ਦੇ ਵਿੱਚ ਆਉਣ ਦਾ ਜੋ ਮੇਰਾ ਮਕਸਦ ਹੈ, ਕਹਿੰਦੇ ਅਹੰਕਾਰ ਦਾ ਸਿਰ ਨੀਵਾਂ, ਇਹ ਕਹਾਵਤਾਂ ਐਵੇਂ ਨਹੀਂ ਬਣੀਆਂ ਹੋਈਆਂ। ਜਦੋਂ ਅਸੀਂ ਨਿਮਾਣੇ ਨਿਤਾਣੇ ਬਣ ਕੇ ਚੱਲਦੇ ਹਾਂ, ਗੁਰੂ ਦੀ ਰਜ਼ਾ ਦੇ ਵਿੱਚ ਰਹਿ ਕੇ ਚੱਲਦੇ ਹਾਂ, ਤੇ ਉਹ ਗੁਰੂ ਦਾ ਓਟ ਆਸਰਾ ਤੁਹਾਡੇ ਨਾਲ ਰਹਿੰਦਾ ਆ। ਤੇ ਇਹ ਅਹੰਕਾਰ ਦਾ ਸਿਰ ਨੀਵਾਂ। ਆਪਾਂ ਅਗਲੀ ਗੱਲ ਕਰੀਏ, ਇਸ ਤੋਂ ਪਹਿਲਾਂ ਇੱਕ ਆ ਵੀਡੀਓ ਚੈੱਕ ਕਰਿਓ।
ਮੇਰੀ ਗੱਲ ਸੁਣ ਲੈ, ਇੱਕ ਤਾਂ ਜਿਹੜਾ ਆ ਲੁਧਿਆਣਾ ਵਾਲਾ ਡਾਕਟਰ ਜਿਹਾ, ਜੇ ਮੈਂ ਤੇਰੇ ਬਾਂਹ ਚਾੜਤੀ ਨਾ ਕਿਤੇ ਬਾਂਹ, ਤੂੰ ਇਹੋ ਜਿਹਾ ਤੜਫੇਗਾ ਨਾ ਕਿਤੇ, ਇਹੋ ਜਿਹਾ ਤੂੰ ਖਾਸ ਕਰਕੇ ਕੌਮ ਦਾ ਵਿਰੋਧੀ ਹੋਈ ਜਾਂਦਾ, ਜੇ ਤੇਰੇ ਕਿਤੇ ਬਾਂਹ ਚੜਾਤੀ ਨਾ ਮੈਂ, ਤੇਰੀ ਐਸੀ ਚੀਕ ਪੈਣੀ ਆ, ਹਾਲ ਤੱਕ ਤੈਨੂੰ ਮੈਂ ਬਖਸ਼ਦਾ ਤੁਰਿਆ ਆ। ਤੂੰ ਬਹੁਤ ਫੇਕ ਪੇਜ ਬਣਾ ਕੇ ਬਹੁਤ ਜ਼ੋਰ ਲਾਇਆ। ਤੂੰ ਮੇਰੀ ਗੱਲ ਸੁਣ ਲਈ, ਜਿੱਦਣ ਕਿਤੇ ਅਸੀਂ ਤੇਰੇ ਬਾਂਹ ਚੜਾਤੀ ਨਾ, ਤੂੰ ਪਿੰਡ ਤੱਕ ਹੀ ਤੂੰ ਤਾਂ ਛੱਡ ਕੇ ਭੱਜੇਗਾ ਸਾਰਾ ਕੁਝ। ਇਹ ਮੈਂ ਕਿਤੇ ਕਹਿੰਦਾ ਸੀ ਮੈਂ ਉੱਥੇ ਆਊਂ, ਮੈਂ ਉੱਥੇ ਆਊਂ, ਜਿੱਥੇ ਭਾਨਾ ਸਿੱਧੂ ਲੰਘਦਾ ਤੂੰ ਉੱਥੇ ਰਾਹ ਹੀ ਨਹੀਂ ਲੰਘ ਸਕਦਾ ਸਾਲਿਆ। ਤੂੰ ਉੱਥੇ ਰਾਹ ਹੀ ਲੰਘ ਜੀ, ਜਿੱਧਰ ਭਾਨਾ ਸਿੱਧੂ ਲੰਘ ਤੂੰ ਉਹ ਰਾਹ ਹੀ ਲੰਘ ਜੀ। ਇਸ ਤੋਂ ਹੋਰ ਵੱਡੀ ਗੱਲ ਕੀ ਹੈ? ਜਿੱਦਣ ਤੇਰੇ ਮੈਂ ਫੁੱਲ ਬਾਂਹ ਚੜਾ ਜਾਂਦਾ ਤੈਨੂੰ ਉਦੋਂ ਪਤਾ ਲੱਗੂ।
ਹੈ ਜਿੱਥੇ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਇਆਂ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ ਹੈ। ਵੱਲੋਂ ਉਸ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਸੀ। ਉਸ ਤੇ ਧਮਕਾਉਣ ਦਾ ਇਲਜ਼ਾਮ ਲਗਾਇਆ ਗਿਆ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਡਿਵੀਜ਼ਨ ਨੰਬਰ ਸੱਤ ਦੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਭਾਨਾ ਸਿੱਧੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਲਓ, ਹੁਣ ਤੁਹਾਡਾ ਸਾਲ ਦੋ ਹਜ਼ਾਰ ਚੌਵੀ ਸੋਹਣਾ ਲੰਘੂਗਾ। ਲਓ, ਹੁਣ ਤੁਹਾਡਾ ਸਾਲ ਦੋ ਹਜ਼ਾਰ ਚੌਵੀ ਸੋਹਣਾ ਲੰਘੂਗਾ। ਬਾਂਹ ਦੇਣ ਦੀ ਗੱਲ ਕਰਦਾ ਸੀ, ਹੈ ਬਾਂਹ ਤੇ ਰੰਗਰੇਟੇ ਨੇ ਕੱਲੇ ਨੇ ਤੁਹਾਡੀ ਸਾਰੀ ਗੰਦੀ ਨਸਲ ਦੇ ਪਿਛਵਾੜੇ 'ਚ ਦਿੱਤੀ ਪਈ ਆ। ਰੰਗਰੇਟੇ ਨੇ ਕੱਲੇ ਨੇ ਦਿੱਤੀ ਪਈ ਆ ਤੇ ਚੀਕਾਂ ਕਢਾਈਆਂ ਪਈਆਂ, ਬਾਹਰਲੇ ਮੁਲਕਾਂ ਤੱਕ ਵੀ ਚੀਕਾਂ ਸੁਣਦੀਆਂ, ਗੋਰੇ ਵੀ ਚੀਕਾਂ ਸੁਣਦੇ ਆ ਤੁਹਾਡੀਆਂ। ਕਿੰਨੀਆਂ ਕਤੀੜਾਂ ਲੁਧਿਆਣੇ 'ਚ ਇਕੱਠੀਆਂ ਹੋਈਆਂ ਸੀਗੀਆਂ, ਅਸਮਾਨ ਵੱਲ ਨੂੰ ਢੂਆ ਉੱਪਰ ਨੂੰ ਚੁੱਕ ਕੇ, ਹੈ। ਦੂਜੀ ਗੱਲ ਕਹਿੰਦਾ ਸੀ ਵੀ ਉਸ ਰਾਹ ਤੋਂ ਲੰਘ ਕੇ ਦਿਖਾ ਦੇ, ਤੇ ਕੱਲ ਉਸ ਰਾਹ ਤੋਂ ਵੀ ਲੰਘੇ ਆ, ਤੇਰੇ ਕੋਲ ਵੀ ਆਏ ਆ ਤੇ ਕੋਲ ਖੜ ਕੇ ਤੇਰਾ ਢੂਆ ਕਟਵਾਇਆ ਵੀ ਆ, ਹੈਨਾ। ਤੇ ਤੇਰਾ ਕੁੱਲੜ ਪੀਜੇ ਵਾਲਿਆਂ ਵਾਂਗੂ ਤੇਰੇ ਢੂਏ ਦੇ ਉੱਤੇ ਸਾਲਿਆ ਫਿੰਸੀਆਂ ਹੋਈਆਂ ਹੋਈਆਂ। ਕਦੀ ਕਦੀ ਸਾਬਣ ਲਾ ਕੇ ਧੋਤਾ ਸੀ ਆਪਣਾ ਢੂਆ?
ਤੇਰੇ ਪਟੇ ਮਾਰਨ ਤੋਂ ਪਹਿਲਾਂ ਰੁਮਾਲ ਦੇ ਨਾਲ ਢੱਕਦੇ ਸੀਗੇ ਤੇ ਫੇਰ ਜਾ ਕੇ ਉਹ ਪਟਾ ਤੇਰੇ ਫੇਰਦੇ ਸੀਗੇ। ਕੱਲ ਕਿੱਦਾਂ ਪੈਰਾਂ ਭਾਰ ਬਿਠਾਇਆ ਸੀ ਤੈਨੂੰ, ਤਰਲੇ ਕਿੱਦਾਂ ਕਰਦਾ ਸੀਗਾ, ਕਿੱਦਾਂ ਤਰਸ ਆਉਂਦਾ ਸੀ ਮੈਨੂੰ ਤੇਰੇ ਤੇ। ਸਾਡੀ ਦਿੱਤੀ ਬਾਂਹ ਯਾਦ ਰਹੂਗੀ ਤੈਨੂੰ ਸਾਰੀ ਜ਼ਿੰਦਗੀ ਤੇ ਤੇਰੇ ਟੋਲੇ ਨੂੰ। ਹੁਣ ਤੇਰੇ ਤੋਂ ਬਾਅਦ ਕਣਕ ਚੋਰਾ, ਹੁਣ ਮੱਝਾਂ ਚੋਰ ਦੀ ਵਾਰੀ ਆ। ਇਹ ਬਾਂਹ ਅਸੀਂ ਚਾੜੀ ਆ, ਹੁਣ ਇਹ ਬਾਂਹ ਐਸੀ ਚਾੜੀ ਆ, ਇਹਦੇ ਵਿੱਚ ਜੋ ਤੁਸੀਂ ਧਾਰਾ ਦੇ ਬਾਰੇ ਸੁਣ ਰਹੇ ਹੋ ਤਿੰਨ ਸੌ ਚੁਰਾਸੀ, ਇਹਦੀ ਜ਼ਮਾਨਤ ਹੈ ਨਹੀਂ ਗੀ, ਇਹ ਗੈਰ ਜ਼ਮਾਨਤੀ ਆ ਇਹ ਧਾਰਾ, ਇਹਦੇ 'ਚ ਸਮਝੌਤਾ ਵੀ ਨਹੀਂ ਹੋ ਸਕਦਾ। ਕਿਸੇ ਨੂੰ ਜਾਨ ਦੀ ਮਾਰਨ ਦੀ ਧਮਕੀ ਦੇ ਕੇ ਉਹਦੇ ਤੋਂ ਪੈਸੇ ਵਸੂਲਣਾ, ਹਾਸਲ ਕਰਨਾ, ਇਹਨਾਂ ਦਾ ਅਸਲੀ ਕੰਮ ਆਇਆ, ਇਹਨਾਂ ਦੀ ਅਸਲੀ ਔਕਾਤ ਆਇਆ। ਪੰਜਾਬ ਪੁਲਿਸ ਨੂੰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਦਿਲੋਂ ਸਲੂਟ ਕਰਦਾ ਹਾਂ ਕਿ ਪੰਜਾਬ ਪੁਲਿਸ, ਮੈਂ ਬਾਰ-ਬਾਰ ਕਹਿੰਦਾ, ਜੇ ਸਖਤ ਨਾ ਹੋਵੇ ਤੇ ਇਦਾਂ ਦੇ ਹੱਡਾ ਰੋੜੀ ਦੇ ਕੁੱਤੇ ਸ਼ਾਮ ਨੂੰ ਮੁਰਗਾ ਬੱਕਰਾ ਨਹੀਂ ਬੰਦੇ ਵੱਢ ਕੇ ਖਾਣ। ਪੰਜਾਬ ਪੁਲਿਸ ਜਿੰਦਾਬਾਦ, ਪੰਜਾਬ ਪੁਲਿਸ ਨੂੰ ਦਿਲੋਂ ਸਲੂਟ ਆ। ਹੁਣ ਇਹ ਕਹਿੰਦਾ ਸੀ ਕਿ ਲੁਧਿਆਣੇ ਵਾਲੇ ਡਾਕਟਰ ਦੇ ਬਾਂਹ ਚਾੜਾਂਗੇ, ਤੇ ਬਾਂਹ ਕਿਹਦੇ ਚੜ੍ਹ ਗਈ? ਜਿਹੜਾ ਵਿਅਕਤੀ ਕਿਸੇ ਲਈ ਟੋਆ ਪੁੱਟਦਾ ਹੈ ਨਾ, ਇੱਕ ਮਨੋਜ ਹੀਰਾ ਨਾਮ ਦਾ ਪੱਤਰਕਾਰ ਸੀਗਾ ਜਿਹੜਾ ਹੁਣ ਇਸ ਟਾਈਮ ਜੇਲ੍ਹ ਦੇ ਵਿੱਚ ਬੈਠਾ, ਜੇਲ੍ਹ ਦੀ ਚੱਕੀ ਪੀਸਦਾ ਪਿਆ ਆ। ਉਹ ਵੀ ਇੱਥੇ ਲੁਧਿਆਣੇ ਦੇ ਵਿੱਚ ਕੁਛ ਹੱਡਾ ਰੋੜੀ ਦੀਆਂ ਕਤੀੜਾਂ ਇਕੱਠੀਆਂ ਹੋਈਆਂ ਸੀਗੀਆਂ ਸ਼ੇਰ ਦਾ ਸ਼ਿਕਾਰ ਕਰਨ ਵਾਸਤੇ, ਤੇ ਮਨੋਜ ਹੀਰਾ ਜਿਹੜੇ ਸ਼ੇਰ ਦਾ ਸ਼ਿਕਾਰ ਕਰਨ ਦੇ ਲਈ, ਜਿਹਨੂੰ ਜੇਲ੍ਹ ਪਹੁੰਚਾਉਣ ਦੇ ਲਈ ਬਹੁਤ ਜ਼ਿਆਦਾ ਬਕਵਾਸ ਕਰਦਾ ਪਿਆ ਸੀ, ਉਹ ਖੁਦ ਜੇਲ੍ਹ ਦੇ ਵਿੱਚ ਚਲਾ ਗਿਆ। ਪਹਿਲਾ ਇਹ ਉਹ ਅਕਾਲ ਪੁਰਖ ਨੇ ਫੈਸਲਾ ਕੀਤਾ, ਤੇ ਦੂਸਰਾ ਆ ਜਿਹੜਾ ਬਾਂਹ ਚੜ੍ਹਨ ਦੀ ਗੱਲ ਕਰ ਰਿਹਾ ਸੀਗਾ, ਤਿੰਨ ਸਾਲ ਦੀ ਸਜ਼ਾ ਆ ਤੇ ਨਾਲ ਜੁਰਮਾਨਾ ਆ। ਇਸ ਨੇ ਇੱਕ ਧੀ ਨੂੰ, ਇੱਕ ਭੈਣ ਨੂੰ, ਪੰਜਾਬ ਦੀ ਧੀ ਨੂੰ ਇਹਨੇ ਜਾਨ ਤੋਂ ਮਾਰਨ ਦੀ ਧਮਕੀ ਦੇ ਕੇ ਉਹਦੇ ਤੋਂ ਪੈਸੇ ਵਸੂਲਣ ਦੀ ਕੋਸ਼ਿਸ਼ ਕੀਤੀ। ਇਹਨੇ ਸਿਰਫ ਇੱਕ ਧੀ ਦੇ ਮਸਲੇ ਦੇ ਵਿੱਚ ਤਿੰਨ ਸੌ ਚੁਰਾਸੀ ਦੀ ਕਾਰਵਾਈ ਹੋ ਰਹੀ ਆ। ਦੋ ਧੀਆਂ ਅੱਜ ਨੂੰ ਚੇਤਾ ਹੋਊਗਾ ਪਿਛਲੇ ਸਾਲ ਪਟਿਆਲਾ ਦੇ ਜੋਗਾ ਪਿੰਡ ਦੀਆਂ, ਉਹਨਾਂ ਧੀਆਂ ਦੇ ਪਿਓ ਤੇ ਦਾਦੇ ਨੂੰ ਭਾਨੇ ਸਿੱਧੂ ਹੋਣਾਂ ਨੇ, ਇਹਨਾਂ ਦੀ ਗੈਂਗਸਟਰਾਂ ਦੀ ਟੀਮ ਨੇ, ਇਹਨਾਂ ਹੱਡਾ ਰੋੜੀ ਦੇ ਕੁੱਤਿਆਂ ਨੇ ਉਹਦੇ ਪਿਓ ਨੂੰ ਤੇ ਉਹਦੇ ਦਾਦੇ ਨੂੰ ਮਰਵਾ ਦਿੱਤਾ ਸੀਗਾ। ਔਰ ਇਹ ਹੱਡਾ ਰੋੜੀ ਦੇ ਉਹ ਕੁੱਤੇ ਨੇ ਜਿਹੜੇ ਕਿ ਆਪਣੇ ਵਰਗੇ ਹੱਡਾ ਰੋੜੀ ਦੇ ਹੋਰ ਕੁੱਤਿਆਂ ਦੀ ਗਿਣਤੀ ਵਧਾ ਕੇ ਇਹ ਤਾਕਤਵਰ ਬਣ ਜਾਂਦੇ ਆ। ਜੇ ਇਹਨਾਂ ਕੋਲ ਕੋਈ ਰਾਜਨੀਤਿਕ ਪੋਲੀਟੀਕਲ ਤਾਕਤ ਨਹੀਂ ਹੈਗੀ, ਤੁਸੀਂ ਸੋਚੋ ਵੀ ਅਜੇ ਆਪਣੀ ਗਿਣਤੀ ਦੀ ਤਾਕਤ ਵਧਾ ਕੇ, ਗਿਣਤੀ ਵਧਾ ਕੇ ਤਾਕਤਵਰ ਹੋ ਜਾਂਦੇ ਆ ਤੇ ਪਰਚੇ ਕੈਂਸਲ ਕਰਾ ਦਿੰਦੇ ਆ। ਹੁਣ ਆਹ ਪਰਚਾ ਕੈਂਸਲ ਕਰਾ ਕੇ ਦਿਖਾਉਣ, ਮੈਂ ਲੱਤ ਥੱਲਿਓਂ ਲੰਘ ਜੂੰਗਾ ਜੇ ਪਰਚਾ ਕੈਂਸਲ ਹੋ ਜਾਵੇ। ਤਿੰਨ ਸੌ ਚੁਰਾਸੀ ਧਾਰਾ।
ਇਹ ਇੱਕ ਦੂਜੇ ਨੂੰ ਬੈਕਅਪ ਦਿੰਦੇ ਆ। ਤੇ ਜਿਹੜਾ ਮੱਝਾਂ ਚੋਰ ਗੈਂਗਸਟਰ, ਜਿਹਦਾ ਪਿਛੋਕੜ ਕ੍ਰਿਮੀਨਲ ਆ, ਜਿਹਨੂੰ ਰਾਮਪੁਰੇ ਫੂਲ ਦੇ ਲੋਕਾਂ ਨੇ ਪਹਿਲਾਂ ਵੀ ਹਰਾਇਆ ਸੀ ਤੇ ਗਾਂਹ ਵੀ ਹਰਾਉਣਗੇ, ਮੌੜ ਹਲਕੇ ਦੇ ਲੋਕਾਂ ਨੇ ਪਹਿਲਾਂ ਵੀ ਹਰਾਇਆ ਸੀ, ਗਾਂਹ ਵੀ ਹਰਾਉਣਗੇ, ਬਠਿੰਡੇ ਦੇ ਲੋਕ ਪਹਿਲਾਂ ਵੀ ਇਹਨੂੰ ਹਰਾਇਆ ਸੀ ਤੇ ਗਾਂਹ ਵੀ ਇਹਨੂੰ ਰਿਜੈਕਟ ਕਰਨਗੇ। ਇਹਨਾਂ ਦਾ ਇੱਕ ਟੋਲਾ ਆ ਤੇ ਇਹ ਅਜੇ ਇਹਨਾਂ ਦੇ ਕੋਲ ਕੋਈ ਪੋਲੀਟੀਕਲ ਤਾਕਤ ਨਹੀਂ ਹੈਗੀ ਤੇ ਇਹ ਆਪਣੀ ਗਿਣਤੀ ਦਾ ਇਕੱਠ ਕਰਕੇ, ਹੱਡਾ ਰੋੜੀ ਦੇ ਹੋਰ ਕੁੱਤੇ ਕਤੀੜਾਂ ਇਕੱਠੀਆਂ ਕਰਕੇ ਤੇ ਇਹ ਆਪਣੇ ਪਰਚੇ ਵੀ ਕੈਂਸਲ ਕਰਾ ਲੈਂਦੇ ਆ, ਹਨਾ। ਲੋਕਾਂ ਦੇ ਕੋਲੋਂ ਰੰਗਦਾਰੀਆਂ ਫਰੋਤੀਆਂ ਮੰਗਦੇ ਆ, ਧਮਕਾ ਕੇ ਜ਼ਮੀਨਾਂ ਤੇ ਕਬਜ਼ੇ ਕਰਦੇ ਆ, ਦੁਕਾਨਾਂ ਤੇ ਕਬਜ਼ੇ ਕਰਦੇ ਆ, ਹਨਾ। ਫਿਰ ਤੁਸੀਂ ਦੇਖਿਆ ਕਿ ਸਕੂਲਾਂ ਦੇ ਵਿੱਚ ਵੜ ਕੇ ਇਹ ਜੋ ਹਾਲਾਤ ਪੈਦਾ ਕਰਦੇ ਨੇ, ਐਂਡ ਦੇ ਉੱਤੇ ਇਹਨਾਂ ਨੇ ਉਹਨਾਂ ਦੇ ਕੋਲੋਂ ਫਰੋਤੀ ਮੰਗਣੀ ਹੁੰਦੀ ਆ ਵੀ ਅਸੀਂ ਧਰਨਾ ਚੁੱਕ ਦੇਵਾਂਗੇ, ਸਾਨੂੰ ਇੰਨੇ ਪੈਸੇ ਦੇ ਦਿਓ। ਇਹਨਾਂ ਦਾ ਵਿੱਚ ਕੋਈ ਦਲਾਲ ਬੰਦਾ ਵਿੱਚ ਪਾ ਲੈਂਦੇ ਆ। ਸੋ ਮੈਂ ਪੰਜਾਬੀਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਪੰਜਾਬੀਓ, ਕਾਨੂੰਨ ਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਆ। ਭਾਰਤ ਦਾ ਸੰਵਿਧਾਨ ਤੁਹਾਡੇ ਘਰ ਦੇ ਵਿੱਚ ਪਿਆ ਹੋਣਾ ਬਹੁਤ ਜ਼ਰੂਰੀ ਆ। ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੂੰ ਜੇ ਕਾਨੂੰਨ ਦੀ ਨੌਲੇਜ ਆ, ਇਸੇ ਵਜ੍ਹਾ ਕਰਕੇ ਉਹ ਬੇਦਾਗ ਆ। ਤੇ ਜਿਹੜੇ ਅਨਪੜ੍ਹ ਬੂਟ, ਹੱਡਾ ਰੋੜੀ ਦੀਆਂ ਕਤੀੜਾਂ, ਖੁਰਕ ਖਾਧੇ ਕੁੱਤੇ, ਜਿਨ੍ਹਾਂ ਨੂੰ ਜਿਹੜੇ ਸੋਚਦੇ ਆ ਵੀ ਸਾਨੂੰ ਸੰਵਿਧਾਨ ਦੀ ਨੌਲੇਜ ਲੈਣ ਦੀ ਕੀ ਲੋੜ ਆ, ਅਸੀਂ ਤੇ ਜਦੋਂ ਮਰਜ਼ੀ ਜਿੱਥੇ ਮਰਜ਼ੀ ਧਰਨਾ ਲਾ ਦੇਵਾਂਗੇ, ਇਕੱਠੇ ਹੋ ਜਾਵਾਂਗੇ ਝੰਡੇ ਚੁੱਕ ਕੇ ਤੇ ਅਸੀਂ ਸਰਕਾਰਾਂ ਨੂੰ ਝੁਕਾ ਲਵਾਂਗੇ ਜਾਂ ਪੁਲਿਸ ਪ੍ਰਸ਼ਾਸਨ ਨੂੰ ਝੁਕਾ ਲਵਾਂਗੇ। ਇਹ ਹੁਣ ਹਰ ਵਾਰ ਕਾਠ ਦੀ ਹੱਡੀ ਵਾਰ-ਵਾਰ ਨਹੀਂ ਚੜ੍ਹਦੀ ਹੁੰਦੀ, ਹੈਨਾ। ਸੋ ਬਾਂਹ ਕਿਤੇ ਚੜ੍ਹ ਗਈ, ਜ਼ਮਾਨਤ ਨਹੀਂ ਹੋਣ ਦਿੰਦੇ ਅਸੀਂ, ਇਹਦੀ ਅੱਗੋਂ ਪੈਰਵਾਈ ਪੂਰੀ ਪਹਿਰਾ ਦੇਵਾਂਗੇ ਤੇ ਧੁਰ ਤੱਕ ਇਹ ਸਜ਼ਾ ਕਰਾ ਕੇ ਜੇਲ੍ਹ ਛੱਡ ਕੇ ਤੇ ਫਿਰ ਜੇਲ੍ਹ ਦੇ ਵਿੱਚ ਵੀ, ਲੁਧਿਆਣੇ ਜੇਲ੍ਹ ਚ ਆ ਨਾ, ਉੱਥੇ ਵੱਡੇ ਘਰ ਦੇ ਵਿੱਚ ਵੀ ਇਹਦਾ ਸਵਾਗਤ ਵਧੀਆ ਤਰੀਕੇ ਨਾਲ ਕਰਵਾਵਾਂਗੇ, ਚਿੰਤਾ ਨਾ ਕਰੋ ਇਸ ਗੱਲ ਦਾ, ਠੀਕ ਹੈ ਜੀ। ਸੋ ਪ੍ਰਾਈਡ ਹੈਜ਼ ਏ ਫਾਲ, ਹੰਕਾਰ ਦਾ ਸਿਰ ਨੀਵਾਂ। ਤੁਸੀਂ ਸੋਚ ਕੇ ਦੇਖੋ ਵੀ ਇਹ ਕਿੰਨੀਆਂ ਹੱਡਾ ਰੋੜੀ ਦੀਆਂ ਕਤੀੜਾਂ ਦਸੰਬਰ 'ਚ ਵੀ ਇਕੱਠੀਆਂ ਹੋਈਆਂ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਨੂੰ ਦਬਾਉਣ ਦੇ ਲਈ, ਝੁਕਾਉਣ ਦੇ ਲਈ। ਕਹਿੰਦੇ ਸੀ ਇਹਦੇ ਬਾਂਹ ਚਾੜਾਂਗੇ, ਹੈਨਾ। ਇੱਕ ਉਹ ਆਦਿ ਮਾਨਵ ਵਰਗਾ ਪੀਪੀ ਮੋਗੇ ਤੋਂ ਸੁਖਵਿੰਦਰ, ਫਿਰ ਉਹ ਇੱਕ ਹੋਰ ਆਦਿ ਮਾਨਵ ਜਿਹਾ ਆਪਣੇ ਆਪ ਨੂੰ ਉਹ ਮੁਲਾਜ਼ਮ ਕਹਿੰਦਾ ਆ ਸਤਪਾਲ, ਹੈਨਾ। ਇਹ ਇਹ ਲੋਕ ਇਹ ਹੱਡਾ ਰੋੜੀ ਦੀਆਂ ਕਤੀੜਾਂ ਨੇ।
ਇਹ ਇਕੱਠੀਆਂ ਹੋ ਕੇ ਕਈ ਵਾਰੀ ਦਬਾਅ ਬਣਾ ਜਾਂਦੀਆਂ, ਪਰ ਹਰ ਵਾਰ ਨਹੀਂ ਇਹਨਾਂ ਦਾ ਦਾਲ ਜਿਹੜੀ ਆ ਉਹ ਗਲ ਸਕਦੀ ਆ। ਸੋ ਖੈਰ, ਤਿੰਨ ਸੌ ਚੁਰਾਸੀ ਧਾਰਾ ਉਸ ਕਣਕ ਚੋਰ ਕੋਟ ਕੋਟ ਦੁੰਨੇ ਵਾਲੇ ਤੇ ਲੱਗੀ ਆ। ਇਹ ਧੀਆਂ ਭੈਣਾਂ ਨੂੰ ਧਮਕਾਉਂਦੇ ਆ, ਉਹਨਾਂ ਦੀਆਂ ਪ੍ਰਾਪਰਟੀਆਂ ਤੇ ਕਬਜ਼ੇ ਕਰਦੇ ਆ। ਤੇ ਅਸੀਂ ਡੀਜੀਪੀ ਸਾਹਿਬ ਨੂੰ ਇਹ ਰਿਕੁਐਸਟ ਕਰਾਂਗੇ ਕਿ ਪਟਿਆਲਾ ਦੇ ਜੋਗਾ ਪਿੰਡ ਦੀਆਂ ਉਹ ਦੋ ਭੈਣਾਂ ਪੂਨਮ ਸਵਾਮੀ ਤੇ ਹਰਮਨ ਸਵਾਮੀ, ਜਿਨ੍ਹਾਂ ਦੇ ਪਿਓ ਤੇ ਦਾਦੇ ਨੂੰ ਇਹਨਾਂ ਨੇ ਮਾਰ ਦਿੱਤਾ ਸੀਗਾ, ਉਹ ਭੈਣਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਵੀ ਕਾਰਵਾਈ ਹੁਣ ਕਰਵਾਓ ਤੇ ਇਹਦੀ ਐਸੀ ਦੀ ਤੈਸੀ, ਇਹ ਬੱਝਿਆ ਨਹੀਂ ਛੁੱਟੂਗਾ। ਤੇ ਜਿੰਨੇ ਇਹਦੇ ਨਾਲ ਦੇ ਗੈਂਗਸਟਰ ਨੇ ਤੇ ਜਿੰਨੇ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਹੱਕ 'ਚ ਬੋਲਦੇ ਆ, ਉਹਨਾਂ ਸਾਰਿਆਂ ਦੇ ਉੱਤੇ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਅਸੀਂ ਪੰਜਾਬ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ। ਤੀਜੇ ਕੁ ਦਿਨ ਇਹ ਉੱਠ ਕੇ ਸੋਸ਼ਲ ਮੀਡੀਆ ਦੇ ਉੱਤੇ ਪਵਾ ਕੇ ਸਾਢੇ ਸੱਤ ਰੁਪਏ ਦਾ ਇਹ ਨੈਟ ਬੈਲੈਂਸ, ਕਿਉਂਕਿ ਇੰਨੀ ਕੁ ਇਹਨਾਂ ਦੀ ਔਕਾਤ ਹੁੰਦੀ ਆ, ਤੇ ਇਹ ਭੌਂਕਣ ਲੱਗ ਪੈਂਦੇ ਆ ਸਰਕਾਰਾਂ ਦੇ ਖਿਲਾਫ। ਘਰ ਦੇ ਦੋ ਬੰਦੇ ਤੇ ਇਹਨਾਂ ਦੇ ਮਗਰ ਲੱਗਦੇ ਨਹੀਂ, ਤੇ ਇਹ ਉਹਨਾਂ ਸਰਕਾਰਾਂ ਜਿਹੜੀਆਂ ਪੂਰੇ ਪੰਜਾਬ ਨੂੰ ਕੰਟਰੋਲ ਕਰ ਰਹੀਆਂ, ਸੂਬੇ ਨੂੰ ਕੰਟਰੋਲ ਕਰ ਰਹੀਆਂ, ਉਹਨਾਂ ਦੇ ਖਿਲਾਫ ਭੌਂਕਣ ਲੱਗ ਪੈਂਦੇ ਆ। ਪੰਜਾਬ ਸਰਕਾਰ ਵਧੀਆ ਕੰਮ ਕਰ ਰਹੀ ਆ, ਪੰਜਾਬ ਪੁਲਿਸ ਵਧੀਆ ਕੰਮ ਕਰ ਰਹੀ ਆ। ਪੰਜਾਬ ਪੁਲਿਸ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ। ਔਰ ਅਗਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅਗਰ ਤੁਹਾਨੂੰ ਸਾਡੀ ਵਿਚਾਰਧਾਰਾ ਠੀਕ ਲੱਗਦੀ ਆ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਤੁਸੀਂ ਕਿਹੜੀ ਕੰਟਰੀ, ਕਿਹੜੇ ਸੂਬੇ, ਕਿਹੜੇ ਸ਼ਹਿਰ, ਕਿਹੜੇ ਪਿੰਡ ਤੋਂ ਇਸ ਵੀਡੀਓ ਨੂੰ ਦੇਖ ਰਹੇ ਆ, ਉਹ ਜ਼ਰੂਰ ਮੈਂਸ਼ਨ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਤੁਹਾਨੂੰ ਸਾਡੀ ਜੁਰਤ ਤੇ ਸਾਡੀ ਸਾਡੇ ਜਜ਼ਬਾ ਤੁਹਾਨੂੰ ਜੇ ਪਸੰਦ ਆ ਤੇ ਜੇ ਤੁਹਾਨੂੰ ਸਾਡੀ ਵਿਚਾਰਧਾਰਾ ਪਸੰਦ ਹੈ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਰਾਮ ਰਾਮ ਸਾਰੇ ਭਾਰਤ ਵਾਸੀਆਂ ਨੂੰ।